ਦੋ ਹਜ਼ਾਰ ਦੋ ਤਿੰਨ ਚ ਇੱਥੇ ਜ਼ਮੀਨ ਸਤਾਈ ਅਠਾਈ ਹਜ਼ਾਰ ਨੂੰ ਕਿੱਲਾ ਮਿਲ ਗਈ ਬਿਨਾਂ ਪਾਣੀ ਤੋਂ।
ਦੋ ਤਿੰਨ ਕਿੱਲਾ ਆਪਾਂ ਲੈ ਲਿਆ ਬਿਨਾਂ ਫੀਮ ਪੋਸਤ ਹੈਗਾ ਪੁੱਤ, ਪਰ ਮਿਲਦਾ ਬਹੁਤ ਮੁਸ਼ਕਲ ਹੈ।
ਮਤਲਬ ਕਿ ਜੇ ਲੈਣੀ ਆ ਜ਼ਮੀਨ ਤਾਂ ਤੁਹਾਨੂੰ ਤੀਹ ਚਾਲੀ ਕਿੱਲੇ ਜਾਂ ਪੰਜਾਹ ਕਿੱਲੇ ਮਿਲੂਗੀ ਤੇ ਘਰ ਵਿੱਚ ਹੀ ਮਿਲੂਗਾ।
ਘਰ ਵਿੱਚ ਪੰਜਾਬ ਦੇ ਹਾਲਾਤ ਦੇਖ ਕੇ ਤਾਂ ਹੁਣ ਇਹ ਹੈ ਬਈ ਕਦੇ ਵੀ ਨਹੀਂ ਜਾਣਾ।
ਹਾਂ,
ਮਿਲਣ ਵੀ ਜਾਂਦੇ ਹਾਂ, ਫੇਰ ਵੀ ਬਹੁਤ ਐਂ ਹੁੰਦਾ ਵੀ ਨਹੀਂ ਜਾਣਾ ਚਾਹੀਦਾ, ਡਰ ਲੱਗ।
ਨਹੀਂ ਜਾਣਾ ਚਾਹੀਦਾ ਵੀ ਡਰ ਹੀ ਲੱਗਦਾ ਹੈ। ਦੂਰ ਪੰਜਾਬ ਤੋਂ ਦੋ ਹਜ਼ਾਰ ਕਿਲੋਮੀਟਰ ਆਣ ਕੇ ਇੱਥੇ ਤੁਸੀਂ ਡੇਰੇ ਲਾ ਵੀ। ਮਿੱਤਰੋ, ਇਸ ਵਕਤ ਹੈਗੇ ਆ ਆਪਾਂ ਗੁਜਰਾਤ ਦੇ ਪਿੰਡ ਬਰਾੜੀਆ, ਕੱਛ ਜ਼ਿਲ੍ਹੇ ਦਾ ਇਹ ਪਿੰਡ ਬਰਾੜੀਆ ਬਹੁਤ ਹੀ ਮਸ਼ਹੂਰ ਆ ਕਿਉਂਕਿ ਇੱਥੇ ਆਪਣੇ ਕਈ ਪੰਜਾਬੀ ਭਰਾ ਰਹਿੰਦੇ ਨੇ, ਢਾਣੀਆਂ ਤੇ ਵਸੇ ਨੇ। ਅੱਜ ਆਪਾਂ ਪਹੁੰਚੇ ਆ ਪੰਬੇ ਵੀਰ ਕੋਲੇ, ਪੰਮਾ ਵੀਰ ਕਹਿੰਦੇ ਨੇ, ਤੇ ਇਹ ਵੀਰ ਬਾਈ ਰਮਣੇ ਕਾ ਜਵਾਈ ਆ ਜੀ। ਵੀਰ ਦਾ ਘਰ ਆ ਸਾਹਮਣੇ ਦੇਖ ਸਕਦੇ ਜੀ ਤੁਸੀਂ, ਇਸ ਤਰੀਕੇ ਦੇ ਮਿੱਤਰੋ ਇੱਥੇ ਘਰ ਨੇ ਤੇ ਲਗ ਲਗਭਗ ਵੀਰ ਕੋਲੇ ਤੀਹ ਏਕੜ ਇੱਥੇ ਜ਼ਮੀਨ ਆ। ਮਿੱਤਰੋ, ਆਹ ਸਾਹਮਣੇ ਰਹੀ ਜ਼ਮੀਨ, ਉਹ ਰਹੀ ਕਣਕ ਤੇ ਆਹ ਬੀਜੇ ਪੱਠੇ, ਤੇ ਇੱਥੇ ਇਹਨਾਂ ਨੇ ਇਸ ਤਰੀਕੇ ਨਾਲ ਕਿਆਰੀਆਂ ਪਾਉਣੀਆਂ। ਲਗਭਗ ਕਹਿੰਦੇ ਕਿੱਲੇ ਦੇ ਵਿੱਚ ਇਸ ਤਰੀਕੇ ਦੇ ਚਾਰ ਤੋਂ ਪੰਜ ਖਾਲੇ ਬਣਦੇ ਨੇ ਤੇ ਆਹ ਨਿੱਕੀਆਂ ਨਿੱਕੀਆਂ ਵੱਟਾਂ ਪਾ ਕੇ ਇਹ ਵੀਰ ਇੱਥੇ ਖੇਤੀ ਕਰਦੇ ਨੇ ਤੇ ਪਾਣੀ ਲਾਉਂਦੇ ਨੇ। ਹਾਂਜੀ, ਇਹ ਫੁੱਟਾ ਹੋਣਾ ਹੈ। ਤੇ ਇਹ ਆ ਸਾਹਮਣੇ ਵੀਰ ਪੰਮਾ ਤੇ ਤੇ ਇਹ ਵੀਰ ਦਾ ਘਰ ਆ, ਤੇ ਕੁਝ ਇਸ ਤਰੀਕੇ ਦੇ ਹੀ ਘਰ ਤੁਹਾਨੂੰ ਪੰਜਾਬੀਆਂ ਦੇ ਮਿਲਣਗੇ ਮਿਲਣਗੇ ਬਾਈ ਖੇਤਾਂ 'ਚ। ਤੇ ਵੀਰ ਕੋਲੇ ਆ ਕਰਤਾਰ ਟਰੈਕਟਰ ਆ। ਸਤਿ ਸ੍ਰੀ ਅਕਾਲ ਵੀਰ। ਤੇ ਕਿੰਨਾ ਚਿਰ ਹੋ ਗਿਆ ਵੀਰ ਇੱਥੇ ਆਇਆ ਨੂੰ ਤੁਹਾਨੂੰ?
ਹੋ ਗਏ ਪੈਂਤੀ ਚਾਲੀ ਸਾਲ ਹੋ ਗਏ।
ਪੈਂਤੀ ਚਾਲੀ ਸਾਲ ਹੈ। ਕਿੰਨੇ ਭਰਾ ਜੇ ਤੁਸੀਂ?
ਇਕੱਲਾ ਹੀ।
ਇਕੱਲੇ ਤੁਸੀਂ ਸਵਾ ਲੱਖ ਹੀ ਜੇ, ਤੇ ਤੁਹਾਡੇ ਨਾਲ ਚਾਚੇ ਤਾਏ ਹੈ, ਤੇ ਨਾਲ ਪਸ਼ੂ ਵੀ ਆ?
ਪਸ਼ੂ ਵੀ ਆ।
ਕਿੰਨੇ ਪਸ਼ੂ ਤੁਸੀਂ?
ਹੈਗੇ ਚਾਲੀ ਪੰਜਾਹ।
ਚਾਲੀ ਪੰਜਾਹ ਪਸ਼ੂ ਆ।
ਦੋਹਾਂ ਘਰਾਂ ਦੇ ਮਿਲਾ ਕੇ ਅੱਸੀ ਨੱਬੇ ਸੌ ਹੀ ਹੋ ਜਾਵਾਂਗੇ।
ਅੱਛਾ, ਇੱਧਰ ਆਪਣੇ ਪਿੱਛੇ ਮਾਤਾ ਜੀ। ਸਤਿ ਸ੍ਰੀ ਅਕਾਲ ਮਾਤਾ ਜੀ, ਕੀ ਹਾਲ ਜੀ?
ਸਤਿ ਸ੍ਰੀ ਅਕਾਲ।
ਤੇ ਮੈਨੂੰ ਨਾ ਆਂਟੀ ਨੇ, ਮੈਂ ਆਇਆ ਵੀਰ ਮੈਨੂੰ ਲੈ ਆਇਆ, ਕਹਿੰਦਾ ਚਲੋ ਆਪਣੇ ਘਰ ਬਾਹਰ ਤੁਹਾਨੂੰ ਦਿਖਾਉਣੇ ਆ, ਤੇ ਆਂਟੀ ਨੇ ਮੈਨੂੰ ਵਹਿੰਦੇ ਪਛਾਣ ਲਿਆ, ਕਹਿੰਦੇ ਵੀ ਤੁਸੀਂ ਵੀਡੀਓ ਪਾਉਣੇ?
ਬਹੁਤ ਵਧੀਆ,
ਮੈਂ ਕਿਹਾ ਹਾਂ। ਕਹਿੰਦੀ ਮੈਂ ਤੁਹਾਡੀਆਂ ਵੀਡੀਓ ਦੇਖਦੀ ਹਾਂ, ਤੇ ਆਂਟੀ ਵੈਸੇ ਆਪਣੀ ਸਬਸਕ੍ਰਾਈਬਰ ਆ। ਆਂਟੀ ਕੀ ਹਾਲ ਚਾਲ?
ਬਹੁਤ ਵਧੀਆ ਪੁੱਤ, ਬਹੁਤਾ ਹੀ ਵਧੀਆ
ਇੰਨੀ ਦੂਰ ਪੰਜਾਬ ਤੋਂ ਦੋ ਹਜ਼ਾਰ ਕਿਲੋਮੀਟਰ ਆਣ ਕੇ ਇੱਥੇ ਤੁਸੀਂ ਡੇਰੇ ਲਾਏ, ਪੰਜਾਬ ਛੱਡਣ ਨੂੰ ਤੁਹਾਡਾ ਕਿਵੇਂ ਜੀ ਕੀਤਾ?
ਪੁੱਤ। ਇੱਥੇ ਬਹੁਤ ਵਧੀਆ ਲੱਗਿਆ।
ਅੱਛਾ,
ਇੱਕ ਤਾਂ ਇੱਥੇ ਬੱਚੇ ਨਸ਼ਾ ਬਹੁਤ ਵਧੀਆ, ਜਿਹੜਾ ਨਸ਼ਾ ਹੈ ਨਹੀਂ।
ਨਸ਼ੇ ਤੋਂ ਚਿੱਟਾ ਚੁੱਟਾ ਇੱਥੇ ਹੈ ਨਹੀਂ?
ਚਿੱਟਾ ਤਾਂ ਇੱਥੇ ਕੋਈ ਜਾਣਦਾ ਹੀ ਨਹੀਂ ਵੀ ਹੈਗਾ।
ਅੱਛਾ, ਨਾ ਹੀ ਨਹੀਂ ਜਾਣਦਾ ਕੋਈ।
ਨਾ, ਕੋਈ ਨਹੀਂ ਜਾਣ।
ਤੇ ਦਾਰੂ ਵੈਸੇ ਗੁਜਰਾਤ ਚ ਬੈਨ ਆ
ਦਾਰੂ ਬੈਨ ਹੈ, ਦਾਰੂ ਜਿਹਨੇ ਪੀਣੀ ਹੁੰਦੀ ਹੈ ਕੱਢ ਲੈਂਦੇ ਨੇ, ਪਰ ਚਲੋ ਆਪਣੇ ਤਾਂ ਫੇਰ ਵੀ ਵਾਹਿਗੁਰੂ ਦੀ ਮਿਹਰ ਹੈ।
ਕਿ?
ਫੌਜੀ ਸਾਹਿਬ ਨੇ ਵੀ ਛੱਡੀ ਹੋਈ ਸੀਗੀ।
ਅੱਛਾ, ਆਪਣੇ ਅੱਛਾ ਤੁਹਾਡੇ ਹਸਬੈਂਡ ਫੌਜੀ ਸੀ, ਫੌਜ 'ਚ ਸੀਗੇ।
ਹਾਂਜੀ ਹਾਂਜੀ।
ਫਿਰ ਤੁਸੀਂ ਇੱਥੇ ਆਉਣ ਦੀ ਕਹਾਣੀ ਦੱਸੋ ਕਿਵੇਂ ਆ?
ਬਸ ਆਉਣ ਦੀ ਤਾਂ ਪੁੱਤ ਵਧੀਆ ਲੱਗਿਆ ਉਹਨਾਂ ਨੂੰ ਪੰਜਾਬ ਦੇ ਵਿੱਚ, ਕਹਿੰਦੇ ਨਹੀਂ ਵਧੀਆ ਲੱਗਦਾ ਹੈਗਾ ਕੁਛ। ਉਹਨਾਂ ਦੇ ਜਿਹੜੇ ਮੰਮੀ ਡੈਡੀ ਸੀ ਨਾ, ਉਹ ਵੀ ਚਾਰ ਭਰਾ ਸੀਗੇ ਇਹ, ਇਹ ਫੌਜੀ ਹੋਣੀ ਚਾਰ ਭਰਾ ਸੀਗੇ ਮਤਲਬ ਇਹਨਾਂ ਨੂੰ ਉਹਨਾਂ ਨੂੰ ਫਿਰ ਹੋ ਗਿਆ ਮਾਂ ਪਿਓ ਨੂੰ ਵੀ ਹੁਣ ਇਹ ਘਰੇ ਆ ਗਏ ਜੱਟਾਂ ਦੇ ਪੁੱਤ, ਵੀ ਫਿਰ ਕਿਸੇ ਨਾਲ ਲੜਾਈ ਝਗੜਾ ਪਿੰਡ ਦੇ ਵਿੱਚੋਂ ਵੀ ਇਹ ਥੋੜ੍ਹਾ ਬਾਹਰ ਹੀ ਠੀਕ ਨੇ।
ਅੱਛਾ, ਹਾਂ, ਤੁਹਾਡੇ ਹਸਬੈਂਡ। ਇਹ ਬਾਹਰ ਹੀ ਠੀਕ ਹੈ ਵੀ ਸ਼ਾਂਤੀ ਪਸੰਦ ਸੀਗੇ ਇਹ, ਤੇ ਗੁਜਰਾਤ 'ਚ ਇਹਨਾਂ ਨੇ ਡਿਊਟੀ ਕੀਤੀ ਹੋਈ ਸੀ ਇੱਥੇ, ਤੇ ਇੱਥੇ ਯਾਨੀ ਕਿ ਇਲਾਕਾ ਵੇਖਿਆ ਹੋਇਆ ਸੀ ਉਹਨਾਂ ਨੇ।
ਹਾਂਜੀ ਹਾਂਜੀ। ਹਾਂਜੀ, ਦੇਖਿਆ ਹੋਇਆ ਸੀਗਾ ਬਸ ਉਹ।
ਫਿਰ ਕਿਹੜੇ ਸੰਨ 'ਚ ਆਏ ਸੀ ਤੁਸੀਂ ਇੱਥੇ?
ਅਠਾਨਵੇਂ ਚ ਆਏ ਸੀਗੇ ਪੁੱਤ।
ਉੱਨੀ ਸੌ ਅਠਾਨਵੇਂ 'ਚ ਇੱਥੇ ਆਏ ਸੀ।
ਅਠਾਨਵੇਂ ਚ।
ਹੈਂ, ਇਹ ਆਪਣਾ ਘਰ ਆਂਟੀ, ਵੇਖ ਲਈਏ ਮਾੜਾ ਜਿਹਾ ਅੰਦਰ ਆਣ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਤੇ ਇੱਧਰ ਆਪਣੇ ਪਸ਼ੂ ਆ ਜਾਓ ਆਂਟੀ, ਮਾੜਾ ਜਿਹਾ ਤੁਸੀਂ ਵਿਖਾਓ। ਲਓ ਜੀ, ਆਂਟੀ ਜੀ ਆਪ ਦਿਖਾਉਣਗੇ ਆਪਾਂ ਨੂੰ। ਇੱਥੇ ਜੀ ਦੋ ਇਹ ਚਾਚੇ ਤਾਇਆਂ ਦੇ ਪੁੱਤ ਭਰਾ ਨੇ, ਤੇ ਲਗਭਗ ਕਹਿੰਦੇ ਵੀ ਸੌ ਤੋਂ ਜ਼ਿਆਦਾ ਪਸ਼ੂ ਆਂਟੀ ਆਪਣੇ ਕੋਲੇ।
ਹਾਂਜੀ। ਹਾਂਜੀ, ਸੌ
ਫਿਰ ਆਂਟੀ ਕਿੰਨਾ ਕੁ ਦੁੱਧ ਪਾ ਦਿੰਦੇ ਤੁਸੀਂ ਫਿਰ ਆਪਦਾ? ਤੁਹਾਨੂੰ ਹਿੱਸੇ ਆਉਂਦਾ ਦੁੱਧ ਕਿੰਨਾ ਕੁ ਹੋ ਜਾਂਦਾ ਤੁਹਾਡਾ?
ਵਧੀਆ ਹੋ ਜਾਂਦਾ ਪੁੱਤ, ਜਦੋਂ ਮੱਝਾਂ ਦੁੱਧ ਬਹੁਤ ਦਿੰਦੀਆਂ ਨੇ ਫਿਰ ਤਾਂ ਸਮਝੋ ਲੱਖ ਸਵਾ ਲੱਖ ਦਾ ਇਕੱਲੇ ਇਕੱਲੇ ਦਾ ਹੋ ਜਾਂਦਾ ਸਾਡਾ ਤੇ ਉਹਦਾ ਦੋ, ਮਤਲਬ ਲੱਖ ਸਵਾ ਲੱਖ ਦਾ ਸਾਡਾ ਤੇ ਡੇਢ ਦੋ ਲੱਖ ਦਾ ਉਹਨਾਂ ਦਾ, ਉਹਦੇ ਕੋਲੇ ਥੋੜ੍ਹੇ ਜਿਹੇ ਵੱਧ ਨੇ ਪਸ਼ੂ।
ਡੇਢ ਡੇਢ ਦੋ ਦੋ ਲੱਖ
ਅੱਛਾ, ਤਾਂ ਮਿੱਤਰੋ ਇਹ ਜਿਹੜੀ ਸਾਂਝੀ ਵਾੜੀ ਹੈ ਇਹਨਾਂ ਦੀ, ਇਹਨੂੰ ਇੱਥੇ ਪਸ਼ੂ ਸਾਂਝੇ ਰੱਖਦੇ ਨੇ। ਜੇਠ ਕੇ ਦਿਓਰ?
ਦੇ ਦੇਵਰ ਸੀਗਾ।
ਦਿਓਰ ਸੀ।
ਹਾਂਜੀ।
ਦਿਓਰ ਜਿਹੜਾ ਪਰਲੀ ਸਾਈਡ ਰਹਿੰਦਾ, ਪਰਲੀ ਸਾਈਡ ਇੱਧਰ ਇਹ ਰਹਿੰਦੇ ਨੇ, ਤੇ ਸਾਂਝੇ ਪਸ਼ੂ ਰੱਖੇ ਨੇ। ਤੇ ਹੁਣ ਪਸ਼ੂ ਕਿੱਥੇ ਆਂਟੀ ਇਸ ਵਕਤ?
ਬਾਹਰ ਗਏ
ਹੁਣ ਬਾਹਰ ਚਰਨ ਗਏ ਹੋਏ ਨੇ ਪੁੱਤ।
ਚਰਨ ਗਏ ਹੋਏ ਆ।
ਹਾਂਜੀ।
ਤੇ ਆਂਟੀ ਕਹਿੰਦੇ ਵੀ ਫੌਜੀ ਸਾਹਿਬ ਇੱਥੇ ਲੈ ਆਏ ਨੇ, ਤੇ ਲਗਭਗ ਇੱਥੇ ਫਿਰ ਵਾਹੀ ਚੰਗੀ ਵਧੀਆ ਮਤਲਬ ਕਿ।
ਇੱਥੇ ਵਾਹੀ ਬਹੁਤ ਵਧੀਆ, ਹਰ ਇੱਕ ਫਸਲ ਹੁੰਦੀ ਹੈ, ਬਹੁਤ ਵਧੀਆ, ਜਾਣੀ ਖੁਸ਼ੀ ਖੁਸ਼ੀ ਜਿਉਂਦੇ ਹਾਂ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਬੱਚੇ ਜਿੱਥੇ ਮਰਜ਼ੀ ਕੰਮ ਕਰਨ, ਇਹ ਬੱਚਾ ਉਹ ਬੱਚਾ, ਕੋਈ ਇਹ ਨਹੀਂ ਹੈਗਾ ਵੀ ਇਹ ਕਿਤੇ ਡਿੱਗੇ ਪਏ ਹੋਣਗੇ ਜਾਂ ਇਹ ਸਾਨੂੰ ਕੋਈ ਗਲਤ ਉਹਦੇ ਵਿੱਚ ਹੋਣਗੇ।
ਅੱਛਾ ਜੀ।
ਕੰਮ ਨੂੰ ਬਾਹਰ ਨਿਕਲਣਾ, ਕੰਮ ਕਰਨਾ, ਆਪਦੇ ਘਰੇ ਆ ਜਾਣਾ।
ਇੱਕ ਗੱਲ ਆਂਟੀ ਮੈਂ ਪੁੱਛਿਆ, ਇੱਥੇ ਕਹਿੰਦੇ ਸ਼ਰਾਬ ਦੋ ਨੰਬਰ 'ਚ ਵਿਕਦੀ, ਉਹ ਦੱਸ ਦਿਓ ਮਾੜਾ ਜਿਹਾ, ਐਕਸਪਲੇਨ ਕਰ ਦਿਓ ਵੀ ਕਿਵੇਂ ਵਿਕਦੀ।
ਪੁੱਤ ਵਿਕਦਾ ਤਾਂ ਬਹੁਤ ਕੁਛ ਹੈ ਜੇ ਲੈਣ ਜਾਓ ਤਾਂ।
ਅੱਛਾ, ਉਹ ਦੱਸਦੇ ਵੀ ਕਹਿੰਦੇ ਪੀਪਿਆਂ 'ਚ ਕਿਵੇਂ ਥੈਲੀਆਂ 'ਚ ਆਉਂਦੀ, ਉਹ ਕਿਵੇਂ ਆਉਂਦੀ ਆ ਮਾੜਾ ਜਿਹਾ ਉਹ ਮੈਨੂੰ।
ਥੈਲੀਆਂ ਜਾਂਦੀਆਂ।
ਪੁੱਤ ਇਹੀ ਆਪਣੇ ਨਾ ਜਿਹੜੇ ਵੱਡੇ ਹੈਗੇ ਨੇ ਲੋਕ ਥੋੜ੍ਹੇ ਜਿਹੇ, ਉਹ ਫਿਰ ਜਿਵੇਂ
ਅੱਛਾ ਜੀ।
ਇੱਥੇ ਠਾਕਰ ਕਹਿ ਦਿੰਦੇ ਆ।
ਠਾਕਰ ਕਹਿ ਦਿੰਦੇ ਨੇ, ਉਹ ਮੰਗਵਾ ਮੰਗੂ ਲੈਂਦੇ ਨੇ ਜਾਂ ਗੱਡੀਆਂ ਜਾਂ ਕਿਵੇਂ, ਇਹ ਹੁਣ ਆਪਾਂ ਨੂੰ ਇੰਨਾ ਨਹੀਂ ਪਤਾ।
ਅੱਛਾ ਅੱਛਾ ਅੱਛਾ
ਦੇਸੀ ਦਾਰੂ ਵੀ ਆ, ਦੂਜੀ ਵੀ ਆ।
ਕਿਉਂ ਅਸੀਂ ਮਿਲ ਜਵੇ
ਅੱਛਾ ਅੱਛਾ। ਉਂਝ ਬੈਨ ਆ, ਤੇ ਜੇ ਫੜਿਆ ਜਾਵੇ ਸਜ਼ਾ ਫੁੱਲ ਆ।
ਸਜ਼ਾ ਕੋਈ ਨਹੀਂ, ਸ਼ਾਮ ਨੂੰ ਜ਼ਮਾਨਤ ਤੇ ਘਰੇ ਆ ਜਾਂਦਾ।
ਫੁੱਲ ਸਜ਼ਾ। ਘਰੇ ਕੀ ਆ ਜਾਂਦਾ, ਕੇਸ ਤਾਂ ਚੱਲਦਾ ਜਿਵੇਂ।
ਕੇਸ ਚੱਲਦਾ,
ਕੇਸ ਤਾਂ ਚੱਲਦਾ ਹੀ ਆ ਫਿਰ, ਜੇ
ਹਾਂ, ਤੇ
ਕੇਸ ਚੱਲਦਾ।
ਕੇਸ ਲੰਮਾ ਹੀ।
ਜਿਵੇਂ ਹੁਣ ਇੱਥੇ ਕਿਸੇ ਨੂੰ ਆਹ ਆਪਣੇ ਬੰਦਾ ਰੱਖਿਆ ਹੋਇਆ, ਇਹ ਕਹੇ ਵੀ ਮੈਂ ਉੱਧਰ ਜਾ ਕੇ ਪੀ ਲਾਂ, ਫੇਰ ਮਿਲ ਜਵੇ ਪੁਲਿਸ ਚੱਕਰ ਕੱਢਦੀ ਆ ਬਹੁਤ, ਰੋਡ ਤੇ ਮਿਲ ਜਵੇ ਬਹੁਤ ਕੁਟਾਪਾ ਚਾੜਨਗੇ, ਫੜ ਲੈਣਗੇ।
ਅੱਛਾ। ਅੱਛਾ ਜੀ। ਅੱਛਾ ਅੱਛਾ। ਤੁਹਾਡਾ ਫਿਰ ਇੱਥੇ ਮਨ ਜਚਿਆ ਹੈ?
ਹੁਣ ਤਾਂ ਪਹਿਲਾਂ ਹਜੇ ਮੈਨੂੰ ਲੱਗਦਾ ਸੀਗਾ, ਥੋੜ੍ਹਾ ਚਿਰ ਹੋ ਗਿਆ ਵੀ ਪੰਜਾਬ ਵੱਲ ਨੂੰ ਬੱਚਿਆਂ ਨੂੰ ਲੈ ਕੇ ਜਾਵਾਂਗੇ, ਇਕੱਲਾ ਬੱਚਾ ਇੱਥੇ ਕੀ ਬਣੂਗਾ।
ਅੱਛਾ।
ਪਰ ਹੁਣ ਪੰਜਾਬ ਦੇ ਹਾਲਾਤ ਦੇਖ ਕੇ ਤਾਂ ਹੁਣ ਇਹ ਹੈ ਬਈ ਕਦੇ ਵੀ ਨਹੀਂ ਜਾਣਾ।
ਹਾਂ, ਹੁਣ ਬਹੁਤ ਬੁਰੇ ਹਾਲਾਤ ਹਨਾ।
ਬਹੁਤ ਬੁਰੇ ਹਾਲਾਤ।
ਡੇਲੀ ਤੁਸੀਂ ਦੇਖਦੇ ਆ ਟੀਵੀ 'ਚ, ਕਦੀ ਕੋਈ ਮਾਰਤਾ, ਕਦੀ ਕੋਈ ਮਾਰਤਾ ਹੈ।
ਦੇਖਦੇ ਹਾਂ ਟੀ ਵੀ 'ਚ। ਹਾਂ, ਮੈਨੂੰ ਥੋੜ੍ਹਾ ਜਿਹਾ ਸ਼ੌਂਕ ਆ ਜਿਵੇਂ ਤੁਹਾਡੀ ਵੀਡੀਓ ਵੀਡੀਓ ਦੇਖਣ ਦਾ।
ਅੱਛਾ।
ਤੇ ਇੱਕ ਹੈਗਾ ਉਹ ਲਚਕਾਣੀ ਵਾਲਾ ਨਹੀਂ ਹੈਗਾ, ਹਾਂ ਹਾਂ, ਉਹਦੀਆਂ ਵੀਡੀਓ ਮੈਂ ਬਹੁਤ ਦੇਖਦੀ ਹਾਂ।
ਹਾਂ, ਲਚਕਾਣੀ ਵਾਲਾ, ਹਾਂਜੀ ਹਾਂ ਬਾਬਾ। ਅੱਛਾ ਅੱਛਾ ਅੱਛਾ।
ਤੇ ਫੇਰ ਇੱਕ ਮੈਨੂੰ ਨਾ ਬਸ ਇਉਂ ਹੁੰਦਾ ਵੀ ਹੁਣ ਤਾਂ ਇਹ ਲੱਗਦਾ ਕੁਛ ਖਬਰਾਂ ਸੁਬਾਹ ਜਾਣੀ ਉੱਠ ਕੇ ਮੌਸਮ ਦਾ ਹਾਲ ਖਬਰਾਂ ਸੁਣਨੀਆਂ ਹੀ ਸੁਣਨੀਆਂ ਨੇ।
ਸੁਣਨੀਆਂ ਹੀ ਸੁਣਨੀਆਂ।
ਉਹ ਸੁਣ ਕੇ ਤਾਂ ਫਿਰ ਇਉਂ ਲੱਗਦਾ ਹੁੰਦਾ ਬਈ ਪੰਜਾਬ ਦੇ ਵਿੱਚ ਤਾਂ ਹੁਣ ਜੇ ਥੋੜ੍ਹਾ ਜਿਹਾ ਮਿਲਣ ਵੀ ਜਾਂਦੇ ਹਾਂ, ਫੇਰ ਵੀ ਬਹੁਤ ਐਂ ਹੁੰਦਾ ਵੀ ਨਹੀਂ ਜਾਣਾ ਚਾਹੀਦਾ।
ਨਹੀਂ ਜਾਣਾ ਚਾਹੀਦਾ, ਵੀ ਡਰ ਹੀ ਲੱਗਦਾ ਹੈ।
ਡਰ ਲੱਗਦਾ ਬਹੁਤ।
panjab 'ਚ ਕਿਹੜੇ ਪਿੰਡ ਰਹਿੰਦੇ ਸੀ ਤੁਸੀਂ?
panjab ਦੇ ਵਿੱਚ ਅਸੀਂ ਜੱਸੋਵਾਲਾ ਸੁਧਾਰ ਕੋਲੇ।
ਜੱਸੋਵਾਲ।
ਸੁਧਾਰ ਕੋਲੇ ਜੱਸੋਵਾਲ, ਹਲਵਾਰਾ ਜੱਸੋਵਾਲ ਸੁਧਾਰ ਕੋਲੇ,
ਹਾਂਜੀ, ਹਲਵਾਰਾ, ਹਲਵਾਰੇ ਦੇ ਕੋਲ। ਹਾਂਜੀ ਹਾਂਜੀ, ਜੱਸੋਵਾਲ ਕਲਾਰ ਕਹਿੰਦੇ ਨੇ।
ਕਲਾਰ ਕਹਿੰਦੇ ਹੈ।
ਹਾਂਜੀ।
ਠੀਕ। ਇੱਧਰ ਵੇਖੋ ਜੀ, ਇਸ ਤਰੀਕੇ ਦੇ ਕੁਝ ਟੋਕੇ ਆ ਇਹਨਾਂ ਦੇ, ਆਹ ਪੱਠੇ ਆ। ਠੀਕ ਹੈ ਜੀ। ਤੁਸੀਂ ਪੱਠੇ ਕੁਤਰ ਕੇ ਪਾਉਣੇ ਹੈ, ਕਈ ਕੁਤਰ ਕੇ ਨਹੀਂ ਪਾਉਂਦੇ, ਉਵੇਂ ਹੀ ਸਿੱਟ ਦਿੰਦੇ ਆ ਨਾ।
ਨਹੀਂ, ਕੁਤਰ ਕੇ ਪਾਵਾਂਗੇ।
ਤੁਸੀਂ ਕੁਤਰ ਕੇ ਪਾਉਣੇ ਆ। ਤੇ ਦਾ ਆਹ ਚੱਕੀ ਤੁਸੀਂ ਆਂਟੀ ਫਿਰ ਤੁਹਾਡੇ ਚੱਕੀ ਚੁੱਕੀ ਆਪਦੀ ਆ ਇੱਥੇ?
ਆ ਚੱਕੀ
ਤੁਸੀਂ ਆਟਾ ਉਟਾ ਪਿਆਉਣ ਨਹੀਂ ਜਾਂਦੇ ਕਿਤੇ ਵੀ ਹੈ?
ਨਹੀਂ, ਆਟਾ ਤਾਂ ਭਿਉਂਦੇ ਆ ਪੁੱਤ, ਖਾਣ ਦਾ ਭਿਉਂਦੇ ਆ, ਪਸ਼ੂਆਂ ਦਾ ਘਰੇ ਪੀਂਦੇ ਆ।
ਖਾਣ ਖਾਣ ਦਾ ਪਿਆਉਣੇ ਆ।
ਪਸ਼ੂਆਂ ਦਾ ਫਿਰ ਡੇਲੀ ਪੀਣੇ ਆ, ਡੇਲੀ ਵਾਂਗੂ ਕੀ ਕੀ?
ਨਹੀਂ, ਹੁਣ ਉਹ ਪੀ ਕੇ ਉਹ ਦੇਖੋ ਡਰੰਮ ਭਰ ਕੇ ਜਾਂ ਬੋਰੀਆਂ ਭਰ ਕੇ, ਜਿੱਦਣ ਵਿਹਲੇ ਨੇ ਬੱਚੇ, ਇਹਨਾਂ ਨੇ ਭਰ ਕੇ ਰੱਖ ਲੈਣਾ ਤੇ ਪੀ ਕੇ ਜਦੋਂ ਫਿਰ ਇਹਨਾਂ ਨੂੰ ਕੰਮ ਧੰਦਾ, ਫਿਰ ਨਹੀਂ ਵੀ ਪੀਂਦੇ ਕਈ ਕਈ ਦਿਨ।
ਅੱਛਾ ਅੱਛਾ ਜੀ, ਅੱਛਾ ਅੱਛਾ। ਤੇ ਆ ਸਾਫ ਸਫਾਈ ਯਾਨੀ ਕਿ ਤੁਹਾਡੀ ਫਾਰਮ ਦੀ ਪੂਰੀ ਹੈ ਇੱਥੇ ਹੈ?
ਇਉਂ ਸਾਫ ਸਫਾਈ ਇਹ ਪੁੱਤ ਕਰ ਲੈਂਦਾ,
ਹੁਣ ਥੋੜਾ ਜਿਹਾ ਘੱਟ ਆ ਹੁਣ ਰੱਖਿਆ।
ਅੱਛਾ।
ਸਾਫ ਸਫਾਈ ਤਾਂ।
ਤੇ ਇੱਧ ਇੱਧਰ ਤੂੜੀ ਵਾਲਾ ਸਿਸਟਮ ਤੁਹਾਡਾ ਹੈ?
ਹਾਂ, ਇਹ ਤੂੜੀ ਹੈ, ਆਹ ਤੂੜੀ ਦਾ।
ਅੱਗੇ ਘਰ ਦਿਖਾਓਗੇ ਮਾੜਾ ਜਿਹਾ?
ਹਾਂ ਹਾਂ ਪੁੱਤ।
ਤੇ ਇੱਥੇ ਆਂਟੀ ਪਾਣੀ ਨਹੀਂ ਆਉਂਦਾ? ਨਹਿਰ ਤਾਂ ਫਿਰ ਨੇੜੇ ਤੇੜੇ ਹੈ ਹੀ ਨਹੀਂ ਹੈ ਨਾ ਇੱਥੇ?
ਨਹਿਰ ਤਾਂ ਕੋਈ ਨਹੀਂ ਹੈਗੀ।
ਅੱਛਾ, ਪਾਣੀ ਫਿਲਟਰ ਹੀ ਕਰਦੇ ਹੈਂ?
ਸਾਲ 'ਚ ਇੱਕ ਵਾਰੀ ਪਾਣੀ ਚੱਲਣਾ ਮੀਂਹਾਂ ਦਾ। ਸਾਲ 'ਚ ਦਸਵੇਂ ਤੋਂ ਗਿਆ ਬਾਹਰ ਕਿੱਦਾਂ ਅੱਠਵਾਂ ਨੌਵਾਂ ਮਹੀਨਾ ਦਸਵਾਂ ਬਸ।
ਬਸ ਮੀਂਹਾਂ ਦੇ ਚੱਲਣਾ
ਹੋਰ ਆ ਮੀਂਹਾਂ ਦਾ ਟਾਈਮ ਆ।
ਮੀਂਹਾਂ ਦਾ ਵੀ ਕੀ ਹੁੰਦਾ, ਜਦੋਂ ਮੀਂਹ ਪੈ ਗਿਆ,
ਹੁਣ ਥੋੜੇ ਜਿਹੇ ਆਉਣ ਲੱਗ ਗਏ, ਨਹੀਂ ਬਸ ਆ ਮੀਂਹਾਂ ਦਾ ਟਾਈਮ ਆ ਦੋ ਮਹੀਨੇ।
ਮੀਂਹ ਪੈ ਗਿਆ ਅੱਧੇ ਘੰਟੇ ਬਾਅਦ ਪਾਣੀ ਕਿਤੇ ਨਹੀਂ।
ਇੱਥੇ, ਅੱਧੇ ਘੰਟੇ ਬਾਅਦ ਪਾਣੀ ਨਾ ਮਿਲਣਾ।
ਹਾਂ, ਅੱਧੇ ਘੰਟੇ ਬਾਅਦ ਬਸ ਸਾਰਾ ਪਾਣੀ ਰੁੜ ਜਾਣਾ।
ਸਾਫ
ਆ ਜਿਹੜਾ ਤੁਸੀਂ ਦਾਣਾ ਪਸ਼ੂਆਂ ਨੂੰ ਪਾਉਣਾ ਇੱਥੇ,
ਇਹ ਦਾਣਾ ਪਸ਼ੂਆਂ ਨੂੰ
ਰਿੰਨਿਆ ਪਿਆ।
ਇਹ ਰਿੰਨਿਆ ਪਿਆ ਤੇ ਐਂ ਹੀ ਪਸ਼ੂਆਂ ਨੂੰ ਪਾਉਣਾ ਰਿੰਨ ਕੇ ਹੈ।
ਰਹਿੰਦੇ ਆ। ਹਾਂ, ਇੱਕ ਨੇ ਪਾ
ਐਡੇ ਐਡੇ ਕੜਾਹੇ ਪਸ਼ੂਆਂ ਵਾਸਤੇ, ਪਸ਼ੂਆਂ ਦੀ ਤੁਸੀਂ ਪੂਰੀ ਗੌਰ ਕਰਦੇ ਜੇ ਹੈਂ?
ਪੂਰੀ ਗੌਰ ਪੁੱਤ। ਹਾਲੋਂ, ਹਰਾ ਮੀਰਾ, ਮੱਕੀ ਦਾ ਦਲੀਆ ਤੇ ਪਾਊਡਰ ਸਭ ਕੁਛ ਰੱਖਣਾ, ਸਾਰੀ ਥੋੜੀ ਥੋੜੀ ਚੀਜ਼ ਸ਼ਾਮ ਨੂੰ ਪਾਉਣੀ ਹੈ, ਗੁੜ,
ਅੱਛਾ। ਇਸ ਖੇਤ ਫਿਰ ਤੁਹਾਡਾ ਸਾਹਮਣੇ ਆ ਗਿਆ, ਇਹ ਪੱਠੇ ਆ ਗਏ ਨਾਲ, ਇਹ ਇੱਧਰ ਵੀ ਹਰ ਇੱਕ ਫਸਲ ਇੱਥੇ ਹੋ ਜਾਂਦੀ ਝੋਨੇ ਤੋਂ ਇਲਾਵਾ।
ਹਰ ਇੱਕ ਫਸਲ।
ਲੈ ਵੀ ਮਿੱਤਰੋ, ਕੁਝ ਇਸ ਤਰੀਕੇ ਦੇ ਖੇਤ ਨੇ। ਇਹ ਕਰਤਾਰ ਟਰੈਕਟਰ ਆ, ਨਵਾਂ ਲਿਆ ਸੀ ਭਾਜੀ ਇਹ। ਤੇ ਇੱਧਰ ਘਰ ਸਾਰੇ ਪੰਜਾਬੀਆਂ ਦੇ ਤੁਹਾਨੂੰ ਇਦਾਂ ਮਿਲਣਗੇ। ਹੁਣ ਤਾਂ ਆਂਟੀ ਕੋਠੀ ਪਾਉਣ ਲੱਗ ਗਏ ਹਨਾ?
ਹੁਣ ਲੱਗ
ਹੁਣ ਤਾਂ ਆਪਾਂ ਵੀ ਪਾਵਾਂਗੇ, ਇੱਧਰਲੇ ਪਾਸੇ ਪਾਵਾਂਗੇ,
ਅੱਛਾ, ਆਪਾਂ ਵੀ ਪਾਵਾਂਗੇ। ਅੱਛਾ,
ਆਹ ਤੂੜੀ ਵਾਲਾ ਸਿਸਟਮ,
ਹੁਣ ਪਾਵਾਂਗੇ ਪੁੱਤ।
ਆਹ ਤੂੜੀ ਵਾਲਾ ਜੀ।
ਤੂੜੀ ਵਾਲਾ ਤੇ ਸਿੱਟੀਆਂ ਦਾ ਕੁਤਰਾ।
ਇੱਥੇ ਨਾ ਜੀ ਸਿਟੀਆਂ ਦਾ ਕੁਤਰਾ ਵੀ ਪੈਂਦਾ ਪਸ਼ੂਆਂ ਨੂੰ। ਆਹ ਵੇਖੋ ਜੀ, ਸਿਟੀਆਂ ਦਾ ਕੁਤਰਾ ਤੇ ਸਿਟੀਆਂ ਦੇ ਕੁਤਰੇ ਦਾ ਚਾਰ ਵੀ ਪਾਇਆ ਜਾਂਦਾ ਜੀ ਇੱਥੇ, ਜਿਹੜੀ ਆਪਾਂ ਨਰਮਾ ਵੱਢ ਕੇ ਰੱਖ ਲੈਂਦੇ ਆ ਜਾਂ ਬਾਲ ਲੈਂਦੇ ਆ।
ਹਰਾ ਨਰਮਾ ਵਧੀਆ ਬਹੁਤ ਖਾਂਦੇ
ਇਹ ਫਿਰ ਖਾਂਦੇ ਪਸ਼ੂ ਰੱਜ ਕੇ ਜੀ।
ਵੇਖੋ ਜੀ,
ਖਾ ਕੇ ਖਾ ਕੇ ਨਾ ਇਹ ਫਿਰ ਬਸ ਪਾਣੀ ਪੀ ਕੇ ਥੋੜਾ ਜਿਹਾ ਖਾ ਕੇ ਰੱਜ ਲੈਣਾ ਇਹਨਾਂ ਨੇ, ਫਿਰ ਛੇਤੀ ਭੁੱਖੇ ਵੀ ਨਹੀਂ ਹੁੰਦੇ।
ਰੱਜ ਲੈਣਾ ਹੈ। ਅੱਛਾ ਅੱਛਾ। ਵੇਖੋ ਜੀ ਕਿੱਡਾ ਸੋਹਣਾ ਘਰ ਸਜਾਇਆ ਇਹਨਾਂ ਨੇ, ਦੇਖੋ। ਤੇ ਉੱਪਰ ਆਂਟੀ ਆ ਟੀਨਾ ਪਾਉਣ ਦਾ ਕੀ ਕਾਰਨ ਆ, ਇਹ ਵੀ ਦੱਸੋ ਮਾੜਾ ਜਿਹਾ, ਵੀ ਇੱਥੇ ਕੋਈ ਭੁਚਾਲ ਆਉਂਦੇ ਜਾਂ ਹਨੇਰੀ ਆ?
ਨਹੀਂ ਪੁੱਤ, ਇਹ ਪਤਾ ਕੀ ਹੁੰਦਾ, ਜਿਵੇਂ ਹੁਣ ਆਪਾਂ ਉਧਰ ਟੀਨਾਂ ਪਾਈਆਂ ਹੋਈਆਂ ਸੀਗੀਆਂ, ਆਪਣੀ ਸਾਂਧੋ ਬਾੜੀ ਸੀਗੀ, ਤੇ ਫਿਰ ਆਪਾਂ ਉਧਰੋਂ ਹੁਣ ਇੱਧਰ ਆ ਗਏ।
ਹਾਂਜੀ ਹਾਂਜੀ। ਅੱਛਾ ਜੀ।
ਉਹ ਮਤਲਬ ਜਿਵੇਂ ਹੁਣ ਆਪਾਂ ਜ਼ਮੀਨ ਵੇਚਣੀ ਹੈ, ਵਿਕਰੀ ਕਰਨੀ ਹੈ, ਕੋਈ ਇਹੋ ਜਿਹੀ ਗੱਲ ਹੋ ਜੇ, ਫਿਰ ਆਪਾਂ ਨਾ ਉਹਨੂੰ ਫਿਰ ਘਰ ਵਿੱਚ ਹੀ ਦੇਣਾ ਪੈਂਦਾ,
ਅੱਛਾ, ਇੱਥੇ ਘਰ ਵੀ ਵਿੱਚੇ ਹੀ ਦੇਣਾ ਪੈਂਦਾ।
ਵਿੱਚ ਹੀ ਦੇਣਾ ਪੈਂਦਾ ਜ਼ਮੀਨ,
ਜੇ ਸਾਰੀ ਜ਼ਮੀਨ ਦੇਣੀ ਤਾਂ ਘਰ ਵੀ ਦੇਣਾ ਹੀ ਪਊ,
ਘਰ ਵੀ ਦੇਣਾ ਹੀ ਹੈ, ਅੱਡ ਨਹੀਂ
ਘਰ ਦੇ ਪੈਸੇ ਅੱਡ ਨਹੀਂ ਲੱਗਦੇ।
ਅੱਡ ਨਹੀਂ ਲੱਗਦੇਗੇ।
ਲੱਗਦੇ। ਨਹੀਂ ਨਹੀਂ।
ਅੱਛਾ, ਵੀ ਜਦੋਂ ਵੀ ਤੁਸੀਂ ਕੋਈ ਜ਼ਮੀਨ ਇੱਥੇ ਖਰੀਦੋਗੇ ਤਾਂ ਘਰ ਤੁਹਾਨੂੰ ਵਿੱਚੇ ਮਿਲੂਗਾ ਆਲਰੇਡੀ
ਹਾਂਜੀ, ਘਰ ਵਿੱਚ ਹੀ ਮਿਲੂਗਾ ਬਣਿਆ ਬਣਾਇਆ। ਜਿਵੇਂ ਹੁਣ ਅੱਜ ਆਪਾਂ ਇਹ ਵਿਕਰੀ ਕਰਨੀ ਹੋਵੇ ਤਾਂ ਚਾਹੇ ਆਪਣੀ ਕੋਠੀ ਹੈ, ਚਾਹੇ ਕੁਛ ਵੀ ਆ, ਵਿੱਚੇ ਹੀ ਛੱਡ ਕੇ ਜਾਣਾ ਪਊਗਾ।
ਬਣਿਆ ਬਣਿਆ। ਹਾਂ, ਵੀ ਤੁਸੀਂ ਢਾਣੀਆਂ 'ਤੇ ਰਹਿੰਦੇ ਆ, ਉਹ ਕਹਿੰਦੇ ਵੀ ਇਹ ਘਰ ਵੀ ਦੇਣਾ ਹੀ ਪਊ, ਮਜਬੂਰੀ ਬਣ ਗਈ ਵੀ ਜ਼ਮੀਨ ਨਹੀਂ ਅਸੀਂ ਇਕੱਲੀ ਰੱਖਣੀ, ਅਸੀਂ ਘਰ ਵੀ ਰੱਖਣਾ।
ਹਾਂਜੀ ਹਾਂਜੀ। ਜ਼ਮੀਨ ਨਹੀਂ ਇਕੱਲੀ ਰੱਖਣੀ,
ਇੱਥੇ ਮਤਲਬ ਕਿ ਜੇ ਲੈਣੀ ਆ ਜ਼ਮੀਨ ਤਾਂ ਤੁਹਾਨੂੰ ਤੀਹ ਚਾਲੀ ਕਿੱਲੇ ਜਾਂ ਪੰਜਾਹ ਕਿੱਲੇ ਮਿਲੂਗੀ ਤੇ ਘਰ ਵਿੱਚੇ ਹੀ ਮਿਲੂਗਾ, ਹੈ ਨਾ?
ਘਰ ਵਿੱਚੇ ਮਿਲੂਗਾ, ਚਾਹੇ ਲੈਂਟਰ ਤੇ ਆ ਚਾਹੇ ਦੂਜਾ, ਉਹ ਵਿੱਚੇ ਦੇਣਾ ਪਊਗਾ।
ਜਿਹੋ ਜਿਹਾ ਦੇਣਾ ਆਪ,
ਉਹ ਜ਼ਮੀਨ ਦਾ ਹੀ ਰੇਟ ਲੱਗੂਗਾ, ਘਰ ਦਾ ਕੋਈ ਨਹੀਂ ਲੱਗੂਗਾ।
ਘਰ ਦਾ ਕੋਈ ਨਹੀਂ, ਜਿਹੜਾ ਬਣ ਗਿਆ ਬਣ ਗਿਆ। ਤਾਂ ਕਰਕੇ ਇੱਥੇ ਇਹ ਘੱਟ ਟੀਨਾ ਪਾ ਕੇ ਛੱਡ ਦਿੰਦੇ ਆ।
ਬਣ ਗਿਆ ਬਣ।
ਅਤੇ ਦੂਜੀ ਗੱਲ, ਇੱਥੇ ਹਵਾ ਬਹੁਤ ਆਉਂਦੀ ਹੈ, ਹੈ ਨਾ ਜੀ, ਇਹ ਅਰਬ ਸਾਗਰ ਨੇੜੇ ਹੋਣ ਕਰਕੇ।
ਹਾਂਜੀ ਹਾਂਜੀ। ਹਵਾ ਬਹੁਤ ਆਉਂਦੀ ਹੈ। ਹਾਂਜੀ।
ਤਾਂ ਇਹ ਇਸ ਤਰੀਕੇ ਦਾ ਤੁਹਾਡਾ ਘਰ ਆ, ਸਾਫ਼ ਸਫਾਈ ਤੁਸੀਂ ਵੇਖ ਲਓ ਕਿੰਨੀ ਰੱਖੀ ਹੈ ਨਾ।
ਸਾਫ਼ ਸਫਾਈ ਤਾਂ ਪੁੱਤ ਹੁਣ ਫਿਰ ਰੱਖਣੀ ਓ ਪੈਂਦੀ ਹੈ।
ਅੱਛਾ, ਗੱਲਬਾਤ ਆ। ਇੱਧਰ ਲੈਟਰਿੰਗ ਬਾਥਰੂਮ ਹੋ ਗਿਆ, ਇੱਧਰ ਰਸੋਈ ਹੋ ਗਈ ਅਤੇ ਇੱਧਰ ਕੁਛ ਕਮਰੇ ਨੇ। ਅਤੇ ਕੱਲਾ ਕੱਲਾ ਪੁੱਤ ਆ ਤੁਹਾਡਾ, ਹੈ ਨਾ ਇਹ?
ਹਾਂਜੀ ਹਾਂਜੀ।
ਅੱਛਾ, ਅਤੇ ਇੱਕ ਹੀ ਪੋਤਰਾ ਤੁਹਾਡਾ?
ਨਹੀਂ,
ਦੋ
ਇਹ ਦੋ?
ਇੱਕ ਵੱਡਾ ਵੱਡਾ ਤਾਂ ਇਹਦੇ ਜਿੱਡਾ ਹੋਇਆ ਹੋਇਆ
ਰਾਜਕੋਟ ਪੜ੍ਹਦਾ।
ਅੱਛਾ ਅੱਛਾ,
ਪੰਦਰਾਂ ਸਾਲਾਂ ਦਾ, ਉਹ ਰਾਜਕੋਟ ਪੜ੍ਹਾਈ ਕਰਦਾ ਹੋਸਟਲ ਦੇ ਵਿੱਚ, ਦਸਵੀਂ ਚ।
ਹੋਸਟਲ ਵਿੱਚ। ਬਾਕੀ ਰਿਸ਼ਤੇਦਾਰ ਤੁਹਾਡੇ ਪੰਜਾਬ ਹੀ ਆ ਜਿਹੜੇ ਰਹਿ ਗਏ ਹੁਣ?
ਰਿਸ਼ਤੇਦਾਰ ਪੰਜਾਬ ਹੀ ਨੇ।
ਕੋਈ ਵਿਆਹ ਸ਼ਾਦੀ 'ਤੇ ਜਾਂਦੇ ਆਉਣੇ ਆ ਕਿ ਨਹੀਂ?
ਹਾਂਜੀ ਹਾਂਜੀ।
ਐਡੀ ਦੂਰ ਗੁਜਰਾਤ ਫਿਰ ਕਿੱਥੇ ਜਾਂਦੇ?
ਉਹ ਵੀ ਆਉਂਦੇ ਨੇ ਜੀ, ਉਹ ਵੀ ਆਉਂਦੇ ਨੇ।
ਅੱਛਾ, ਉਹ ਫਿਰ ਕਿਹਦੇ 'ਤੇ ਆਉਂਦੇ ਆ, ਟ੍ਰੇਨ ਟਰੂਨ 'ਤੇ ਜਾਂ?
ਟ੍ਰੇਨ ਤੇ ਆ ਜਾਂਦੇ ਨੇ ਉਹ, ਜੇ ਕੋਈ ਗੱਡੀ ਵੀ ਲੈ ਕੇ ਆ ਜਾਂਦੇ ਨੇ, ਕੋਈ ਟ੍ਰੇਨ ਵੀ ਲੈ ਆ ਜਾਂਦੇ ਨੇ। ਟ੍ਰੇਨਾਂ ਹੁਣ ਬਹੁਤ ਚੱਲੀਆਂ ਹੋਈਆਂ ਨੇ, ਕੱਲ੍ਹ ਨੂੰ ਉੱਥੋਂ ਚੜ੍ਹੋ, ਅੱਜ ਉੱਥੋਂ ਚੜ੍ਹੋ ਸ਼ਾਮ ਨੂੰ ਜਾਂ ਗਿਆਰਾਂ ਵਜੇ ਕੱਲ੍ਹ ਨੂੰ ਇੱਥੇ।
ਅੱਛਾ, ਵੀ ਡੇਢ ਦੋ ਦਿਨਾਂ 'ਚ ਇੱਥੇ ਬੰਦਾ ਪਹੁੰਚ ਜਾਂਦਾ ਸੁੱਤਾ ਪਿਆ ਹੈ।
ਹਾਂਜੀ ਹਾਂਜੀ।
ਤੇ ਲਓ ਵੀ ਮਿੱਤਰੋ, ਕੁਝ ਇਸ ਤਰੀਕੇ ਦੀ ਗੱਲਬਾਤ ਤੁਹਾਨੂੰ ਦਿਖਾਤੀ ਹੈ। ਆਂਟੀ ਵੀਡੀਓ ਦੇਖਦੇ ਸੀ ਤੇ ਆਂਟੀ ਦਾ ਤੁਹਾਨੂੰ ਯਾਨੀ ਕਿ ਮੈਂ ਪੁੱਛਿਆ, ਉਹ ਕਹਿੰਦੇ ਵੀ ਅੰਕਲ ਸਾਨੂੰ ਲੈ ਕੇ ਆਏ ਨੇ ਕਿਉਂਕਿ ਉਹ ਫੌਜ ਸੀਗੇ ਤੇ ਉਹਨਾਂ ਨੂੰ ਸ਼ਾਂਤੀ ਪਸੰਦ ਸੀਗੀ। ਤੇ ਵੈਸੇ ਵੀ ਦੇਖਿਆ ਜਾਵੇ ਹੈਂ ਕੁਤਰਾ ਉਹ ਪਿਆ, ਹਾਂ ਹਾਂ।
ਉਹ ਪਿਆ, ਉਹ ਪਿਆ ਕੁੱਤਰਾ, ਉਹ ਵੀ ਪਿਆ।
ਤੇ ਵੈਸੇ ਵੀ ਜੇ ਦੇਖਿਆ ਜਾਵੇ ਤਾਂ ਇੱਥੇ ਸ਼ਾਂਤੀ ਹੈਗੀ ਆ, ਨਸ਼ਾ ਹੈ ਨਹੀਂ ਇੱਥੇ, ਬਿਲਕੁਲ ਵੀ ਹੈ ਨਹੀਂ। ਚਲੋ ਫੀਮ ਪੋਸਤ ਦਾ ਹੈਗਾ, ਹੈ ਨਾ ਜੀ,
ਫੀਮ ਪੋਸਤ ਹੈਗਾ ਪੁੱਤ, ਪਰ ਮਿਲਦਾ ਬਹੁਤ ਮੁਸ਼ਕਿਲ ਹੈ, ਫਿਰ ਅਗਲਾ ਕਾਹਨੂੰ ਇਹੋ ਜਿਹੇ ਪੰਗੇ ਲੈਂਦਾ।
ਬਹੁਤ ਮੁਸ਼ਕਲ ਆ।
ਉਹਦੀ ਜ਼ਮਾਨਤ ਵੀ ਹੈ ਨਹੀਂ ਫੀਮ ਪੋਸਤ ਦੀ
ਫੀਮ
ਉਹਦੀ ਜ਼ਮਾਨਤ ਵੀ ਹੈ ਨਹੀਂ,
ਜ਼ਮਾਨਤ ਵੀ ਹੈ।
ਪੋਸਤ ਦੀ ਜ਼ਮਾਨਤ ਹੈ ਨਹੀਂ।
ਉਹਦੀ ਸਿੱਧੀ ਸਜ਼ਾ ਹੀ ਹੈ।
ਹਾਂਜੀ, ਸਜ਼ਾ ਹੀ ਬਹੁਤ ਹੋ ਜਾਂਦੀ ਹੈ, ਬਹੁਤ, ਚਾਹੇ ਚਾਹੇ ਥੋੜ੍ਹੀ ਫੜੀ
ਕਿੰਨੀ ਕੁ ਸਜ਼ਾ ਹੋ ਜਾਂਦੀ ਫੀਮ? ਅੱਛਾ ਜੀ, ਜੇ ਫੜੀ ਗਈ ਤਾਂ ਸਿੱਧੀ ਸ
ਚਾਹੇ ਥੋੜ੍ਹੀ ਇੰਨੀ ਫੜੀ ਜਾਵੇ, ਚਾਹੇ ਦੋ ਕਿੱਲੋ ਫੜੀ ਜਾਵੇ, ਜਾਣੀ ਸਜ਼ਾ ਮੰਨ ਕੇ ਚਲੋ।
ਜਾਵੇ, ਚਾਹੇ ਜ਼ਿਆਦਾ ਫੜੀ ਜਾਵੇ।
ਕਿੰਨੀ ਕੁ ਹੋ ਜਾਂਦੀ ਸਜ਼ਾ? ਪੰਜ ਸਾਲ, ਦਸ ਸਾਲ, ਕਿੰਨੀ
ਬਸ ਦਸ ਪੰਜ ਸਾਲ ਹੋਈ ਜਾਂਦੀ ਆ।
ਹੋ ਹੀ ਜਾਂਦੀ ਹੈ? ਹੈਂ, ਲੈ ਵੀ ਮਿੱਤਰ,
ਤੇ ਡਰਦਾ ਜਾਣੀ ਡਰ ਵੀ ਲੋਕ ਬਹੁਤ ਮੰਨਦੇ ਨੇ, ਬਹੁਤ ਮੰਨਦੇ ਨੇ। ਠਾਕਰ ਥੋੜ੍ਹੇ ਜਿਹੇ ਬੇਡਰੇ ਜਿਹੇ ਨੇ, ਹੋਰ ਤਾਂ ਇੱਥੇ ਕੋਈ ਕੌਮ ਜਿੰਨੀ ਆ ਦੂਜੇ ਨੇ ਵਿਚਾਰੇ ਬਹੁਤ ਵਧੀਆ ਨੇ।
ਬਹੁਤ ਵਧੀਆ ਹੈ। ਤੁਹਾਨੂੰ ਕਿਸੇ ਨੇ ਤੰਗ ਤਾਂ ਨਹੀਂ ਕੀਤਾ ਇੱਥੇ?
ਹੁਣ ਤਾਂ ਨਹੀਂ ਨਹੀਂ, ਸਾਨੂੰ ਕਿਸੇ ਨਹੀਂ।
ਅੱਛਾ, ਤੁਹਾਨੂੰ ਇੱਥੇ ਕੋਈ ਤੰਗ ਨਹੀਂ?
ਆਪਣਿਆਂ ਤੋਂ ਤਾਂ ਡਰਦੇ ਨੇ ਵੀ ਇਹ ਪੱਗਾਂ ਵਾਲੇ ਕੀ ਆ ਗਏ।
ਅੱਛਾ,
ਸਰਦਾਰਾਂ ਤੋਂ ਤਾਂ ਵੈਸੇ ਹੀ ਦੁਨੀਆ ਸਾਰੀ ਡਰਦੀ ਹੈ, ਪਰ ਆਪਾਂ ਤੋਂ ਤਾਂ ਫੌਜੀਆਂ ਕਰਕੇ ਬਹੁਤ ਡਰਦੇ ਸੀਗੇ।
ਡਰਦੀ ਐ, ਰਿਸਪੈਕਟ ਦਿੰਦੇ ਹੈ।
ਹਾਂਜੀ, ਬੜੀ।
ਵੀ ਤੁਹਾਡੇ ਫੌਜ 'ਚ ਇੱਥੇ ਰਹੇ ਸੀ, ਜਾਣਦੇ ਜੀ ਤੁਸੀਂ ਅੰਕਲ ਨੂੰ?
ਹਾਂਜੀ ਹਾਂਜੀ। ਬਾਕੀ ਇਹ ਥੋੜ੍ਹੇ ਜਿਹੇ ਇਹੋ ਜਿਹੇ ਨੇ ਨਾ ਲੋਕ, ਇਹੋ ਜਿਹੇ ਨੇ ਥੋੜ੍ਹੇ ਜਿਹੇ।
ਏਅਰ ਫੋਰਸ ਆ ਗਿਆ ਪੰਦਰਾਂ ਕਿਲੋਮੀਟਰ ਤੇ।
ਇੱਕ ਤਾਂ ਇਹ ਜਾਣੀ ਰਿਸਪੈਕਟ ਵਾਲੇ ਨੂੰ ਪੂਰੀ ਦਿੰਦੇ ਨੇ, ਇੱਜ਼ਤ ਵਾਲੇ ਨਾਲ ਇੱਜ਼ਤ ਕਰਦੇ ਨੇ, ਜਿਹੜਾ ਦੂਆ ਫਿਰ ਉਹਦੇ ਨਾਲ ਦੂਏ ਲੋਟ ਚੱਲਦੇ ਨੇ।
ਠੀਕ, ਦੂਏ ਲੋਟ ਚੱਲਦੇ ਨੇ।
ਹਾਂ, ਅਤੇ ਬਾਕੀ ਵਧੀਆ।
ਤੇ ਜ਼ਿਆਦਾ ਕੌਮ ਇੱਥੇ ਮੁਸਲਮਾਨ ਆਪਣੇ ਇੱਧਰ ਏਰੀਏ 'ਚ?
ਮੁਸਲਮਾਨ
ਮੁਸਲਮਾਨ ਵੀ ਬਹੁਤ ਆ, ਪਟੇਲ ਵੀ ਨੇ ਅਤੇ
ਠਾਕਰ ਵੀ ਨੇ
ਅੱਛਾ ਜੀ, ਤੇ ਹਿੰਦੂ ਵੀ ਬਹੁਤ, ਠਾਕਰ ਵੀ।
ਠਾਕਰ ਵੀ ਨੇ।
ਆਪਣੇ ਇੱਥੇ ਹ- ਹ- ਹਰੀਜਨ ਕਹਿ ਦਿੰਦੇ ਆ ਚਮਾਰਾਂ ਨੂੰ।
ਹਰੀਜਨ ਆਪਾਂ ਗੱਡੀਆਂ ਵਾਲੇ ਜਿਵੇਂ ਹੁੰਦੇ ਨੇ ਓਕਣ ਦੇ ਇੱਥੇ ਹਰੀਜਨ ਨੇ।
ਅੱਛਾ, ਹਰੀਜਨ, ਠੀਕ।
ਹਾਂ, ਪਹਿਲਾਂ ਹੁਣ ਦਿਹਾੜੀ ਇਹਨਾਂ ਦੀ ਲੇਬਰ ਬਹੁਤ ਘੱਟ ਸੀ, ਹੁਣ ਲੇਬਰ ਬਹੁਤ ਆਪਣੇ ਵਾਂਗੂ ਹੀ ਹੈ, ਪੰਜਾਬ ਵਾਂਗੂ।
ਤਿੰਨ ਸੌ ਰੁਪਈਆ,
ਪਹਿਲਾਂ ਇੱਥੇ ਕਿਵੇਂ ਮਿਲ ਜਾਂਦਾ ਸੀ ਬੰਦਾ ਇੰਨੇ?
ਇੱਕ ਰੁਪਈਆ
ਪਹਿਲਾਂ ਤਾਂ ਇੱਥੇ ਬਸ ਐਵੇਂ ਦਸ ਵੀਹ ਰੁਪਈਏ ਪਿੱਛੇ, ਪੰਜਾਹ ਰੁਪਈਏ, ਸੌ ਰੁਪਈਆ ਐਵੇਂ ਚੱਲਦੀ ਸੀਗੀ।
ਜਾਂ ਊਂ ਹੀ ਬੁਲਾ ਲਓ। ਜਦੋਂ ਆਏ ਆਏ ਆ ਉਦੋਂ ਤਾਂ ਇੱਕ ਰੁਪਈਏ 'ਚ ਵੀ ਆ ਜਾਂਦੇ ਸੀ, ਪੰਜ ਰੁਪਈਆਂ 'ਚ ਵੀ ਆ ਜਾਂਦੇ ਸੀ।
ਆਏ ਆ।
ਉਦੋਂ ਫਿਰ ਪੰਜ ਰੁਪਈਆਂ 'ਚ ਆ ਜਾਂਦੇ, ਉਦੋਂ ਫਿਰ ਇਨਕਮ ਵੀ ਤੁਹਾਡੀ ਓਨੀ ਕੀ ਹੋਣੀ ਆ।
ਇਹ
ਆਂਟੀ, ਇੱਥੇ ਫਿਰ ਜ਼ਮੀਨ ਕੀ ਰੇਟ ਲਈ ਉਹ ਦੱਸ ਪਹਿਲਾਂ।
ਜ਼ਮੀਨ ਤਾਂ ਪੁੱਤ ਆਪਣੇ ਸੱਤ ਉੱਧਰ ਸੀਗੇ ਚਾਲੀ ਏਕੜ, ਚਾਲੀ ਏਕੜ ਆਪਣੀ ਚੌਦਾਂ ਲੱਖ ਦੀ ਲਈ ਸੀਗੀ, ਪੰਦਰਾਂ ਲੱਖ ਦੀ।
ਪੰਦਰਾਂ ਲੱਖ ਦੀ ਚਾਲੀ ਏਕੜ ਜ਼ਮੀਨ ਲਈ ਸੀਗੀ ਉਦੋਂ, ਤੇ ਇੱਧਰ ਆਣ ਕੇ ਕਿੰਨੀ ਲਈ ਫਿਰ?
ਹਾਂਜੀ ਹਾਂਜੀ।
ਇੱਧਰ ਇੱਧਰ
ਇੱਧਰ ਆਪਣੇ ਸੀਗੇ ਪੱਚੀ ਤੀਹ ਕਿੱਲੇ ਨੇ।
ਤੀਹ ਕਿੱਲੇ ਆ ਵਿੱਚ ਘਰ ਆ,
ਹਾਂਜੀ, ਇਹ ਮੇਰਾ ਖਿਆਲ ਹੈ ਛੱਬੀ ਸਤਾਈ ਦੇ ਰੇਟ ਨੂੰ ਲਈ ਸੀਗੀ ਬਿਨਾਂ ਪਾਣੀ ਤੋਂ।
ਬਿਨਾਂ ਪਾਣੀ ਤੋਂ ਛੱਬੀ ਸਤਾਈ ਲੱਖ ਸਾਰੀ ਜ਼ਮੀਨ ਦਾ ਹੀ।
ਛੱਬੀ ਸਤਾਈ ਨੂੰ ਹਜ਼ਾਰ ਨੂੰ
ਸਤਾਈ ਹਜ਼ਾਰ ਰੁਪਈਆ ਕਿੱਲਾ।
ਹਜ਼ਾਰ ਨੂੰ ਕਿੱਲਾ, ਇੱਕ ਕਿੱਲਾ ਛੱਬੀ ਸਤਾਈ ਹਜ਼ਾਰ ਨੂੰ ਉਦੋਂ ਲਈ ਸੀ।
ਇੱਕ ਏਕੜ। ਹਾਂਜੀ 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 ਹਾਂਜੀ।
ਅੱਜ ਤੋਂ ਉੱਨੀ ਸੌ ਅਠਾਨਵੇਂ ਵੇਲੇ ਦੀ ਗੱਲ ਆ ਇਹ, ਇਹ
ਹਾਂ, ਪੰਜ ਦੋ ਹਜ਼ਾਰ
ਇਹ ਹੈਗੀ ਆ ਉੱਨੀ,
ਦੋ ਹਜ਼ਾਰ ਦੋ ਤਿੰਨ ਦੀ ਗੱਲ ਆ।
ਹਾਂ, ਦੋ ਹਜ਼ਾਰ ਦੋ ਤਿੰਨ ਦੀ, ਦੋ ਤਿੰਨ ਦੀ।
ਦੋ ਹਜ਼ਾਰ ਦੋ ਤਿੰਨ ਚ ਇੱਥੇ ਜ਼ਮੀਨ ਸਤਾਈ ਅਠਾਈ ਹਜ਼ਾਰ ਨੂੰ ਕਿੱਲਾ ਮਿਲ ਗਈ ਬਿਨਾਂ ਪਾਣੀ ਤੋਂ।
ਕਿੱਲਾ ਆਪਾਂ ਲਈ ਆ ਬਿਨਾਂ ਪਾਣੀ ਤੋਂ, ਮੋਟਰ ਫਿਰ ਬਾਅਦ ਚ ਕਨੈਕਸ਼ਨ ਲਾ ਕੇ ਫਿਰ ਬਾਅਦ ਚ ਲਵਾਈ।
ਉਹ ਕਿੰਨਾ ਡੂੰਘਾ ਬੋਰ ਇੱਥੇ ਭਾਜੀ?
ਚਾਰ ਸੌ ਵੀਹ
ਚਾਰ ਸੌ ਵੀਹ। ਕਿੰਨਾ ਖਰਚਾ ਆ ਗਿਆ ਸੀ ਬੋਰ ਬੋਰ ਤੇ ਸਾਰਾ?
ਆਈ ਗਿਆ ਸੀ, ਸੱਤ ਅੱਠ ਲੱਖ ਆ ਗਏ।
ਸੱਤ ਅੱਠ ਲੱਖ ਤੁਸੀਂ ਕੀਤਾ, ਸਤਾਈ ਅਠਾਈ ਹਜ਼ਾਰ ਨੂੰ ਕਿੱਲਾ ਤੁਹਾਨੂੰ ਜ਼ਮੀਨ ਮਿਲ ਗਈ। ਤੁਹਾਡਾ ਭਲਾ ਜੇ ਸੀ ਵੀ ਕਿੱਲੇ ਨਾਲੋਂ ਮਹਿੰਗਾ ਬੋਰ ਦਾ ਖਰਚਾ ਇੱਥੇ।
ਬੋਰ ਦਾ ਖਰਚਾ ਬਹੁਤ ਜ਼ਿਆਦਾ ਆ।
ਬੋਰ ਦਾ ਬਾਹਲਾ ਖਰਚਾ,
ਬੋਰ ਦਾ ਤਾਂ ਇਹ ਤੁਸੀਂ ਸਾਢੇ ਅੱਠ ਹਜ਼ਾਰ, ਸਾਢੇ ਅੱਠ ਲੱਖ, ਨੌ ਲੱਖ ਲੱਗ ਗਿਆ ਸੀਗਾ ਇਕੱਲੇ ਬੋਰ।
ਅੱਛਾ, ਕਹਿਣ ਦਾ ਭਾਵ ਵੀ ਸਤਾਈ ਹਜ਼ਾਰ ਨੂੰ ਕਿੱਲਾ ਲਈ, ਲੱਖ ਦੇ ਚਾਰ ਤਾਂ ਕਿੱਲੇ ਆ ਗਏ ਹੈਂ, ਤੇ ਅੱਠ ਲੱਖ 'ਚ ਤੇ ਤੁਸੀਂ ਬੋਰ ਤੇ ਲਾਤਾ।
ਹਾਂਜੀ। ਬੋਰ ਤੇ ਲਾਇਆ।
ਤੇ ਜੇ ਅੱਠ ਲੱਖ ਦੀ ਜ਼ਮੀਨ ਲੈਂਦੇ ਤਾਂ ਤੁਸੀਂ ਤਾਂ ਲੈ ਲੈਂਦੇ ਅੱਠ ਚੌਕਾ ਬੱਤੀ ਕਿੱਲੇ ਹੋਰ।
ਉਹ ਫਿਰ ਉਦੋਂ ਕੋਈ ਪਾਣੀ ਤੋਂ ਬਿਨਾਂ ਫਿਰ ਕੀ ਕਰਨੀ ਸੀ?
ਫਿਰ ਪਾਣੀ ਤੋਂ ਬਿਨਾਂ ਕੋਈ ਸਿਸਟਮ ਹੀ ਨਾ।
ਪਾਣੀ ਤੋਂ ਬਿਨਾਂ ਕੀ ਕਰਨੀ ਹੈ ਜ਼ਮੀਨ?
ਹਾਂ, ਵੀ ਪਾਣੀ ਦੇ ਪਾਣੀ ਤੋਂ ਬਿਨਾਂ ਮਿਲ ਜਾ। ਹੁਣ ਪਾਣੀ ਹੁਣ ਆ ਗਿਆ ਪਾਣੀ, ਹੁਣ ਕੀ ਰੇਟ ਹੋਊਗਾ ਇੱਥੇ?
ਹੁਣ ਤਾਂ ਇਹ ਵੀਹ ਬਾਈ ਆਪਣੀ ਜੇ ਛੱਡਣੀ ਹੋਵੇ ਅਠਾਰਾਂ ਵੀਹ ਨੂੰ ਛੱਡੀ
ਹੁਣ ਤਾਂ ਵੀਹ ਬਾਈ ਨੂੰ ਆ, ਜਿਵੇਂ ਆਪਣੀ ਰੋਡ ਤੇ ਲੱਗਦੀ ਆ ਪੱਚੀ ਤੀਹ ਦਾ।
ਅਠਾਰਾਂ ਵੀਹ ਕਿੰਨੇ ਹਜ਼ਾਰ ਨੂੰ ਕਿ ਲੱਖ ਨੂੰ?
ਜਾਓ। ਲੱਖ ਨੂੰ।
ਅਠਾਰਾਂ ਵੀਹ ਲੱਖ ਨੂੰ।
ਹਾਂ, ਹੁਣ ਇਸ ਟਾਈਮ।
ਹੁਣ ਉਦੋਂ ਸਤਾਈ ਅਠਾਈ ਹਜ਼ਾਰ ਨੂੰ ਲਈ, ਸਤਾਈ ਅਠਾਈ ਹਜ਼ਾਰ ਨੂੰ ਲੈ ਕੇ ਤੇ ਅਠਾਰਾਂ ਵੀਹ ਲੱਖ ਪ੍ਰਾਈਜ਼ ਹੋ ਗਿਆ।
ਹਾਂਜੀ। ਹਾਂ।
ਦੋ ਹਜ਼ਾਰ ਇੱਕ ਦੋ ਦੀ ਗੱਲ ਆ।
ਹਾਂ,
ਆ ਲਗਭਗ ਕਿੰਨੇ ਹੋ ਗਏ, ਪੱਚੀ ਛੱਬੀ ਸਾਲ ਹੀ ਹੋ ਗਏ।
ਸਾਰੇ ਬਾਈ ਤੇਈ ਸਾਲ ਹੋਏ ਨੇ।
ਇਹ ਰੋਡ ਤੇ ਹੀ ਲੱਗ ਜਾਂਦੀ ਫਿਰ ਤੁਹਾਡੀ ਜ਼ਮੀਨ ਅੱਗੇ ਕੁਛ
ਇਹ ਰੋਡ ਤੇ ਹੀ ਲੱਗਦੀ ਆ, ਆਹ ਵੀ ਰਸਤਾ ਹੈ, ਰੋਡ ਦੇ ਨਾਲ ਹੀ ਆ। ਸਗੋਂ ਜਿਹੜੇ ਬੈਠਣ ਵਾਲੇ ਹੁੰਦੇ ਨੇ ਉਹ ਤਾਂ ਥੋੜ੍ਹਾ ਜਿਹਾ ਪਿੱਛੇ ਹਟ ਕੇ ਬੈਠਦੇ ਨੇ ਰੋਡ ਤੋਂ।
ਪਿੱਛੇ ਹਟ ਕੇ ਬੈਠਦੇ। ਅੱਛਾ ਅੱਛਾ। ਲਓ ਜੀ, ਆਂਟੀ ਨਾਲ ਗੱਲਾਂ ਬਾਤਾਂ ਕੀਤੀਆਂ, ਆਂਟੀ ਨੇ ਸਾਰਾ ਆਪਦਾ ਯਾਨੀ ਕਿ <laughs> ਆਪਦੇ ਫੀਲਿੰਗਾਂ, ਆਪਦੇ ਅਹਿਸਾਸ ਅੱਗੇ ਰੱਖਤੇ ਨੇ। ਤਾਂ ਵੀਡੀਓ ਨੂੰ ਮਿੱਤਰੋ ਦੱਬ ਕੇ ਸ਼ੇਅਰ ਕਰਿਆ ਜੀ। ਕੁਝ ਇਸ ਤਰੀਕੇ ਦੀ ਗੱਲਬਾਤ ਆ। ਉੱਨੀ ਸੌ ਅਠਾਨਵੇਂ 'ਚ ਆਉਣਾ ਪੈ ਗਿਆ, ਅੰਕਲ ਦੀ ਵਜ੍ਹਾ ਕਰਕੇ ਆਉਣਾ ਪੈ ਗਿਆ। ਇਸ ਘਰ 'ਚ ਇਹ ਰਹਿੰਦੇ ਨੇ। ਕੁਛ ਤਾਂ ਕਹਿੰਦੇ ਵੀ ਇੱਥੇ ਭੁਚਾਲ ਬਹੁਤ ਆਉਂਦੇ, ਤਾਂ ਇਹ ਕਾਰਨ ਆ। ਦੂਜਾ ਕਾਰਨ ਇੱਥੇ ਹਵਾ ਬਹੁਤ ਵਗਦੀ ਅਰਬ ਸਾਗਰ ਕਰਕੇ, ਹਨੇਰੀਆਂ ਆਉਂਦੀਆਂ ਰਹਿੰਦੀਆਂ। ਅਤੇ ਤੀਜਾ ਕਾਰਨ ਆ ਜੀ, ਇੱਥੇ ਕੱਲ੍ਹ ਨੂੰ ਇਹਨਾਂ ਦਾ ਕੋਈ ਪਤਾ ਨਹੀਂ ਵੀ ਕਦੋਂ ਕਿੱਥੇ ਜਾਣਾ ਪਜੇ, ਹੈ ਨਾ, ਟਿਕਾਣਾ ਬਦਲਣਾ ਪੈ ਜੇ। ਤਾਂ ਕਹਿੰਦੇ ਇੱਥੇ ਜਦੋਂ ਜ਼ਮੀਨ ਵੇਚਣੀ ਤਾਂ ਘਰ ਵੀ ਨਾਲ ਹੀ ਦੇਣਾ ਪੈਂਦਾ। ਤਾਂ ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਲਾਈਕ ਕਰਿਆ ਜੀ। ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਰਾਖਾ।